Welcome back to the vlog ਦੋਸਤੋ। ਇੱਧਰ ਪਾਕਿਸਤਾਨ ਬਾਰਡਰ ਤੇ ਆਹ ਟਾਹਣੀਆਂ ਆਪਣੇ ਪਿੰਡ ਦੀਆਂ, ਇੱਧਰ ਪਿੰਡ ਦੀ ਬਾਹਰ ਫਿਰਨੀ ਚ ਆਪਣਾ ਘਰ, ਤੇ ਅਸੀਂ ਚੱਲੇ ਆਂ ਜੀ ਹੁਣ ਮੋਦੀ ਸਰਕਾਰ ਕੋਲ, ਆਪਣੀ ਜਿਹੜੀ ਜਿਹੜੀ ਅਸਲ ਸਰਕਾਰ ਹੈ, ਗੁਰਦੁਆਰਾ ਸਾਹਿਬ।
ਗੁਰਦੁਆਰਾ ਸਾਹਿਬ ਚੱਲੇ ਹਾਂ। ਆਜੋ ਸਾਧ ਸੰਗਤ ਜੀ, ਔਰ ਮੱਥੇ ਟੇਕ ਕੇ ਆਈਏ।
ਚਲੋ,
ਠੰਡ ਲੱਗ ਰਹੀ ਹੈ, ਸਵੇਰੇ ਸਵੇਰੇ ਉੱਠਣਾ ਇੱਕ ਉਹ ਵੱਡਾ ਚੈਲੰਜ ਹੈ, ਬਹੁਤ ਹੀ ਵੱਡਾ ਟਾਰਗੇਟ।
ਦਸੰਬਰ ਦੇ ਦਿਨ ਚੱਲਦੇ ਪਏ ਨੇ ਤੇ ਠੰਡ ਹੀ ਲੱਗਣੀ ਹੈ।
ਐਂ ਲੱਗਦਾ ਜਿਵੇਂ ਯੁੱਧ ਲੜਨ ਚੱਲੇ ਆ।
ਲਓ ਜੀ, ਗੁਰਦੁਆਰਾ ਸਾਹਿਬ ਅਸੀਂ ਗਏ ਪਹੁੰਚ, ਗੁਰਦੁਆਰਾ ਬਾਬਾ ਸ਼ਹੀਦ ਫਤਿਹ ਸਿੰਘ ਜੀ।
ਕਹੈ ਨਾਨਕ ਮਨ ਮੇਰੇ ਸਦਾ ਰਹੋ ਨਾਲੇ ਸਾਚੇ ਸਾਹਿਬਾ।
ਗੁਰਦੁਆਰਾ ਸਾਹਿਬ ਮੱਥਾ ਟੇਕ ਲਿਆ, ਹੁਣ ਦਿਨ ਪੂਰਾ ਜਾਵੇਗਾ ਐ ਵਧੀਆ, ਐਂ ਐਂ ਘੁੰਮਦਾ ਜਾਏਗਾ ਇਸ ਤਰ੍ਹਾਂ ਹੀ। ਲਓ ਜੀ, ਅਸੀਂ ਹੁਣ ਆ ਗਏ ਹਾਂ ਪਿੰਡ ਦੇ ਬਿਲਕੁਲ ਬਾਹਰ, ਪ੍ਰਾਇਮਰੀ ਸਕੂਲ ਦੇ ਕੋਲ, ਤੇ ਇੱਧਰ ਤੁਸੀਂ ਦੇਖ ਸਕਦੇ ਹੋ ਸੂਰਜ ਵੀ ਉਦੇ ਹੋ ਰਿਹਾ ਹੈ, ਭੈੜੀਆਂ ਭੈੜੀਆਂ ਸ਼ਕਲਾਂ ਵੀ ਆ ਰਹੀਆਂ ਨੇ।
ਹੂੰ vlog vlog ਮੈਂ ਵੀ ਆਣਾ, ਮੈਂ ਵੀ ਆਣਾ vlog ਚ
ਆਹ ਦੇਖੋ, ਉੱਪਰ ਨੂੰ ਸੂਰਜ ਆ ਰਿਹਾ ਹੈ।
ਹੈਗਾ ਨਾ।
ਟੈਕਨੀਕਲ ਗਲਤ ਹੈ, ਪ੍ਰਿਥਵੀ ਘੁੰਮ ਰਹੀ ਹੈ ਵੈਸੇ, ਅਰਥ ਰੋਟੇਟ ਹੋ ਰਹੀ ਹੈ, ਸੂਰਜ ਉੱਥੇ ਦਾ ਉੱਥੇ ਹੀ ਹੈ। ਤੇ ਨਾਲ ਦੀ ਨਾਲ ਆ ਦੇਖੋ, ਛੋਟੀ ਛੋਟੀ ਕਣਕ ਵੀ ਬਾਹਰ ਆਣ ਡਈ ਏ।
ਕਿੱਥੇ ਆਂਡੀ ਹੈ? ਇੱਥੇ ਕੋਈ ਨਹੀਂ ਆਂਡੀ।
ਉਹ ਇੱਧਰ ਨਹੀਂ, ਉਹ ਪਿੱਛਾ, ਸੌਰੀ, ਉਹ ਪਿਛਲੇ, ਉਹ ਦੇਖੋ, ਇਹ ਅਗਾਂਹ ਆ ਗਿਆ, ਸੌਰੀ ਮੈਂ ਵੇਖਿਆ ਹੀ ਨਹੀਂ। ਆਹ ਜੀ ਪਿੰਡਾਂ ਦਾ ਮਾਹੌਲ ਘੈਂਟ। ਇੱਧਰ ਸਾਡਾ ਘਰ
ਆਦਾ ਵਾਲਾ ਹੀ ਸਿਰਾ ਆ, ਇਹਦਾ ਵਾਲਾ ਹੀ ਸਿਰਾ ਆ ਹਨਾ।
ਆਹ ਵਾਲਾ ਹੀ ਸਿਰਾ ਬਾਬੇ,
ਅੰਮ੍ਰਿਤਸਰ ਵਾਲੇ, ਅੰਬਾਲੇ ਵਾਲੇ ਸੱਚ।
ਹਨਾ। ਉਹ ਗੋਰੇ
ਮਾਰੀ ਗੱਲ, ਮਾਰੀ ਗੱਲ, ਸਾਨੂੰ ਪਤਾ।
ਅੰਮ੍ਰਿਤਸਰ ਵਾਲੇ ਭਾਊ ਆ ਗਿਆ ਭਾਊ।
ਪਾਉ ਆ ਗਿਆ ਪਾਉ
ਨਹੀਂ, ਅਸੀਂ ਤਾਂ ਇੱਧਰ ਦੂਜੇ ਭਾਊ ਐ, ਅਸੀਂ ਬਾਰਡਰ ਵਾਲੇ ਭਾਊ।
ਜੱਦੀ ਦਾ
ਜੱਦੀ ਦੇ ਅੰਨੀ ਦਾ ਮਜ਼ਾਕ ਏ।
ਅੰਨੀ ਦਾ ਮਜ਼ਾਕ।
ਆਏ ਹਾਏ ਹਾਏ, ਆਏ ਜਿਹਾ ਨਜ਼ਾਰਾ ਨਾ ਪਿੰਡਾਂ 'ਚ ਹੀ ਮਿਲਦਾ ਹੈ। ਚੰਡੀਗੜ੍ਹ ਛੱਡ ਕੇ ਅਸੀਂ ਆ ਗਏ ਹਾਂ ਪਿੰਡਾਂ 'ਚੋਂ ਵਾਪਸ ਵਾਪਸ ਵਾਪਸ।
ਹਾਂ, ਸਾਨੂੰ ਪਿੰਡਾਂ ਨੇ ਸਾਹਮਣਾ, ਪਿੰਡਾਂ ਨੇ ਸਾਹਮਣਾ।
ਪਿੰਡਾਂ ਨੇ ਸਾਂਭਣਾ, ਸਹੀ ਗੱਲ ਹੈ।
ਆ ਇੱਧਰ ਬਾਰਡਰ ਹੈ। ਵਾਹ ਯਾਰ, ਤੇਰੇ ਕੈਮਰੇ ਦੀ ਕੁਆਲਿਟੀ ਬਹੁਤ ਘੈਂਟ ਹੈ ਯਾਰ।
ਫੋਕਸਿੰਗ ਰਾਈਟ ਘੈਂਟ ਹੈ ਨਾ, ਦਿਖਣ ਡਿਆ ਨਾ ਸੂਰਜ ਦੇਵਤਾ।
ਹੋਰ ਪੂਰੀ। ਉਹ ਪੱਟਾ ਵੀ ਵਿਖਦਾ ਪਿਆ, ਪੱਠਾ।
ਪੱਠਾ ਦਿਖਦਾ ਪਿਆ ਨਾ?
ਹਾਂ, ਉਹ ਸਾਹਮਣੇ ਸਾਹਮਣੇ।
ਕਿੱਥੇ?
ਹਾਂ, ਇਸ ਤਰ੍ਹਾਂ ਹੋਏਗਾ ਜ਼ੂਮ, ਮੇਰੇ ਕੋ ਕਰਨਾ ਨਹੀਂ ਆਉਂਦਾ।
ਉਹ ਦਿਖਦਾ ਪਿਆ, ਘੈਂਟ ਨਾ। ਧੂੰਆਂ ਛੱਡਣ ਡਿਆ, ਪੋਲਿਊਸ਼ਨ ਕਰਨ ਡਿਆ ਏ।
ਵਾਹ ਬਈ ਵਾਹ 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 ਵਾਹ।
ਪੰਜਾਬ ਦਾ ਹਾਲ ਹੋ ਚੁੱਕਿਆ ਜੀ, ਸੱਭਿਆਚਾਰ ਬਦਲ ਚੁੱਕਿਆ, ਕਿਸਾਨਾਂ ਨੇ ਆਹ ਕੰਮ ਕਰਤਾ।
ਏ ਏ ਏ
ਮੈਨੂੰ ਬਹੁਤ ਦੁੱਖ ਹੁੰਦਾ, ਮੈਨੂੰ ਕਈ ਵਾਰ ਰੋਣਾ ਆ ਜਾਂਦਾ ਜੀ, ਇੰਨਾ ਪੋਲਿਊਸ਼ਨ ਹੈ, ਕਿਉਂਕਿ ਮੈਨੂੰ ਚੱਲ ਛੱਡ ਪਰੇ ਜ਼ਿਆਦਾ। ਹੁਣ ਵਾਰੀ ਹੈ ਜੀ ਡੰਡ ਬੈਠਕਾਂ ਦੀ। ਮੁੰਡਾ ਵੇਹਾ ਛਾਤੀ ਲੋਹੇ ਵਰਗੀ ਬਣਾਣੀ ਮੁੰਡੇ ਨੇ।
ਏ ਏ ਤੂੰ ਮਾਰੇ ਨਾ, ਇਸ ਤਰ੍ਹਾਂ ਨਹੀਂ ਬਣਨੀ ਹੈ।
ਸ਼ਾਬਾਸ਼ ਸ਼ਾਬਾਸ਼। ਮੰਮੀ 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 ਮੰਮੀ, ਇਸ ਤਰ੍ਹਾਂ ਇੱਕ ਹੱਥ ਨਾਲ ਇੱਧਰ ਇੱਕ ਇੱਕ ਦੋ ਤਿੰਨ ਪੰਜ ਛੇ ਦਸ ਹੋ ਗਿਆ।
ਪੰਗੇ ਲੈਣ ਕੋ ਨਹੀਂ ਗਿਆ।
ਇਹ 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 ਹੋਵੇ ਇਹ ਇਹ ਇਹ।
ਉਹ ਭਰਾਵਾ,
ਖੁਰਾਕਾਂ ਬੜੀਆਂ ਨੇ ਨਾ ਅੱਜ ਕੱਲ।
ਹਾਂ,
ਅੱਜ ਕੱਲ ਆ ਜਿਹੜੀਆਂ ਸਪਰੇਵਾਂ ਵਾਲੀ ਖਾ ਰਹੇ ਆ, ਜਿਹੜੀ ਦਵਾਈ ਤੂੰ ਆ ਅਨਾਜ ਆ ਰੈੱਡ ਟੇਪ ਵਾਲਿਆ ਹੈ ਆ ਵੇਖ ਡੋਲੇ ਨੇ ਪੱਟਾਂ 'ਚ ਜਾਨ ਨਹੀਂ ਰਹਿ ਗਈ।
ਡੋਲੇ ਹੈਗੇ ਨੇ ਵੀਰੇ ਮੇਰੇ, ਲੋਕਾਂ ਦੇ ਡੋਲੀਆਂ ਹੁੰਦੇ ਨੇ, ਸਾਡੇ ਡੋਲੇ।
ਪਿਛਲੀ ਵਾਰ ਕਿੱਕ ਨਹੀਂ ਵੱਜੀ ਮੋਟਰਸਾਈਕਲ ਦੀ ਤੇਰੇ ਕੋਲ।
ਆ ਮੋਟਰਸਾਈਕਲ ਖਰਾਬ ਸੀ ਵੀਰੇ, ਮੇਰੀ ਕੋਈ ਗਲਤੀ ਨਹੀਂ।
ਹੂੰ ਗੰਦੀਆਂ ਖੁਰਾਕਾਂ ਖਾਂਦੇ ਤੁਸੀਂ, ਪੜ੍ਹਦੇ ਹੀ ਰਹਿੰਦੇ। ਥੋੜਾ ਬਾਹਰ ਆਇਆ ਕਰੋ, ਮਾਰਨਿੰਗ ਵਾਕ, ਈਵਨਿੰਗ ਵਾਕ, ਥੋੜਾ ਟੱਪੇ ਕਰੋ, ਉਛਲ ਕੁੱਦ, ਰੇਸ ਲਾਈ ਕਰ ਥੋੜਾ ਜਿਹਾ। ਦੇਸੀ ਛੋਲੇ ਛੋਲੇ ਖਾ, ਛੋਲੇ ਸੱਚੀ ਖਾ ਕੇ ਨਹੀਂ ਆਇਆ ਆਪਾਂ, ਪਏ ਸੀ ਜਿਹੜੇ ਯਾਰ।
ਸਟੈਪ ਚੱਲ ਪਿਆ।
ਆਏ ਹਾਏ, ਓਏ ਕਿਸੇ ਨੇ ਵੇਖ ਲੈਣਾ, ਪਿੰਡ ਵਾਲੇ ਕਿਸੇ ਨੇ ਵੇਖ ਲੈਣਾ, ਉਹਨੇ ਕਹਿਣਾ ਕਮਲੇ ਹੋਏ ਖਲੇ ਨੇ।
ਧੋ ਲੈ ਬਸ।
ਕਮਲ ਵੱਜ ਗਿਆ ਸਾਨੂੰ ਪੜ੍ਹ ਪੜ੍ਹ ਕੇ। ਸਵੇਰੇ ਪੰਜ ਵਜੇ ਉੱਠੋ, ਫਿਰ ਪੜੋ, ਰਾਤ ਤੱਕ ਗਿਆਰਾਂ ਵਜੇ ਤੱਕ ਪੜੋ, ਫਿਰ ਕਨਸੈਪਟ ਅਲੱਗ-ਅਲੱਗ ਕਨਸੈਪਟ ਪੜੋ, ਪੱਛਮੀ ਰਾਈਟਰ ਵਿਦਵਾਨ ਪੜੋ, ਫਿਰ ਇੱਥੋਂ ਦੇ ਪੜੋ, ਭੁੱਲ ਜਾਓ, ਫਿਰ ਫਿਰ ਸਟ੍ਰੈਸ ਐਂ ਰਿਲੀਜ਼ ਹੁੰਦਾ ਹੁੰਦਾ। ਆਏ ਹਾਏ ਆਏ ਹਾਏ, ਆਪਾਂ ਖੱਪ ਬੜੀ ਪਾਈ ਦਾ ਵਲੌਗਸ ਚ ਬ్రో। ਥੋੜਾ ਕੰਟਰੋਲ ਰੱਖੀ ਕਰੀ ਆਪਦੀ ਜ਼ੁਬਾਨ ਤੇ ਤੇ ਆਪਦੀ ਹਰਕਤਾਂ ਤੇ। ਫਿਰ ਕੀ ਹੈ?
ਹੋਰ ਡੰਡ ਬੈਠਕਾਂ ਮਾਰਦਾ ਵਾ ਮੁੰਡਾ। ਚੱਲ, ਇੱਕ,
ਡੇਢ,
ਦੋ, ਤਿੰਨ, ਚਾਰ, ਜਲਦੀ ਕਰ ਲੈ, ਉਹ ਬਾਈਕ ਲੱਗੀ ਜਾਂਦੀ।
ਢਾਈ।
ਤੇਰਾਂ, ਸੋਲਾਂ, ਵੀਹ, ਹੋ ਗਿਆ, ਹੋ ਗਿਆ, ਹੋ ਗਿਆ। ਸ਼ਾਬਾ ਮੁੰਡਾ, ਸ਼ਾਬਾ, ਤੱਕ ਦੇ ਮਿੱਠਾ ਪੱਤੀ, ਮਿੱਠਾ ਪੱਤੀ ਠੋਕ ਕੇ। ਹੋਏ ਹੋਏ ਹੋਏ, ਸਵੇਰ ਦਾ ਆਨੰਦ, ਸਵੇਰ ਦੀ ਸੈਰ ਦਾ ਆਨੰਦ ਲੈਂਦੇ ਹੋਏ ਸੀ। ਸਵੇਰੇ ਸਵੇਰੇ ਨਾਲ ਪਤਾ ਨਹੀਂ ਕਿੱਧਰ ਚੱਲੇ ਨੇ ਲੋਕ ਕੰਮਾਂ ਕਰਨ ਨੂੰ ਨਾ।
ਕੰਮਾਂ ਕਰਨ, ਵਿਆਹ ਸ਼ਾਦੀਆਂ ਦੇ ਸੀਜ਼ਨ ਚੱਲ ਰਹੇ ਨੇ, ਹੋਰ ਕੀ, ਕੋਈ ਮੰਗਣਿਆਂ ਤੇ ਚੱਲਿਆ, ਕੋਈ ਕੁੜੀ ਨੂੰ ਵੇਖਣ ਚੱਲਿਆ, ਕੋਈ ਮੁੰਡੇ ਨੂੰ ਵੇਖਣ ਚੱਲਿਆ, ਕੋਈ ਸ਼ਵਾਰੇ ਤੇ ਚੱਲਿਆ।
ਤੈਨੂੰ ਵੇਖਣ ਕਦੋਂ ਆਣਗੇ?
ਮੈਨੂੰ ਵੇਖਣ ਜਦੋਂ ਆਪਣਾ ਨਾ ਕੋਈ, ਜਦੋਂ ਆਪਾਂ ਨੂੰ ਮੈਚਿਓਰਿਟੀ ਆ ਗਈ।
ਹੂੰ ਬੱਚੇ।
ਫਿਲਹਾਲ ਤਾਂ ਗਾਇਸ ਦੋਸਤੋ ਮੈਚਿਓਰਿਟੀ ਨਾਂ ਦੀ ਕੋਈ ਚੀਜ਼ ਸਾਡੇ ਨੇੜੇ ਤੇੜੇ ਨਹੀਂ ਖੈਂਦੀ।
ਓਹ
ਬਾਈ ਚੌਵੀ ਚੌਵੀ ਸਾਲਾਂ ਦੇ ਹੋ ਗਏ ਆ, ਕੋਈ ਅਕਲ ਨਹੀਂ ਆਈ ਜੀ। ਬੜੀਆਂ ਕਿਤਾਬਾਂ ਪੜ੍ਹ ਲਈਆਂ, ਜ਼ਿੰਦਗੀ ਦੇ ਬੜੇ ਐਕਸਪੀਰੀਅੰਸ ਲੈ ਲਏ, ਪਰ ਅਕਲ ਨਹੀਂ ਆਉਂਦੀ ਪਈ।
ਵਾਹ
ਜਦੋਂ ਕੋਈ ਕਰਮਾਂ ਵਾਲੀ ਭਾਗਾਂ ਵਾਲੀ ਆਵੇਗੀ, ਉਹ ਹੀ ਸਿਖਾਵੇਗੀ ਸਾਨੂੰ, ਨਹੀਂ ਤਾਂ ਅਸੀਂ ਐਵੇਂ ਹੀ ਰਹਿ ਜਾਣੇ।
ਵਾਹ, ਸਾਡੀ ਭਾਬੀ, ਸਾਡੀ ਭਾਬੀ, ਸਾਡੀ ਭਾਬੀ।
ਸਹੁੰ ਲੱਗੇ ਖੱਪ ਹੀ ਪਾਵੇਂ ਰਹਿ ਜਾਣ।
ਅੱਛਾ ਚੱਲ, ਦੂਸਰੀ ਸ਼ਿਫਟ।
ਤੂੰ ਕੀ ਕਹਿਣ ਲੱਗਾ ਸੀ? ਸਾਡੀ ਭਾਬੀ ਆਵੇਗੀ,
ਸਾਡੀ ਭਾਬੀ ਆਵੇਗੀ, ਲੱਡੂ ਪੇੜੇ ਖਾਵਾਂਗੇ। ਭਾਬੀ ਨੂੰ ਕਹਾਂ ਹੈ।
ਜਿਹਨੂੰ ਲਿਆਣਾ ਸੀ ਉਹ ਆਈ ਨਹੀਂ।
ਓ ਮਾਈ ਗॉड, क्या बोल रही है?
सुबह सुबह क्यों जख्मों को ਲੂਣ ਨਮਕ।
क्यों ਲੂਣ ਛਿੜਕ ਰਹਾ ਜ਼ਖਮੋਂ ਪੇ, ਲੂਣ ਨਮਕ। ਵੈਸੇ ਸਾਡਾ ਕੱਲ ਪੇਪਰ ਸੀ, ਨਹੀਂ, ਦੋ ਪੇਪਰ ਹੋ ਗਏ ਸਾਡੇ ਤੇ ਏ ਨੱਚਣ ਕੋ ਨਹੀਂ ਗਿਆ।
ਠੀਕ ਹੈ।
ਫਿਰ ਹੁਣ ਤੀਜੇ ਪੇਪਰ ਦੀ ਤਿਆਰੀ ਚੱਲ ਰਹੀ ਹੈ।
ਤੀਜੇ ਪੇਪਰ ਦੀ ਤਿਆਰੀ ਆ ਕੀ ਹੁੰਦਾ ਹੈ?
ਉਹ
ਕਿਹੜੇ ਕੰਮ ਕਰ ਲਿਆ ਤੁਸੀਂ?
ਤੇ-
ਅਹੀਂ ਇਹ ਗਾੜ ਤਾਂ ਚੰਗਾ ਲੱਗੇ ਵੀ।
ਹਾਂ, ਇਸ ਤੋਂ ਬਾਅਦ ਫਿਰ ਅਸੀਂ ਗਿਆਰਾਂ ਤਰੀਕ ਤੋਂ ਬਾਅਦ ਵਿਹਲੇ, ਵਿਹਲੇ ਨਹੀਂ ਪੜ੍ਹਨਾ, ਇਹ ਤੋਂ ਬਾਅਦ ਹੋਰ ਸਿਰਾ ਲਾਵਾਂਗੇ ਅਸੀਂ, ਜਿਹੜਾ ਅਸੀਂ ਇਹਦਾ ਚੈਲੰਜ ਲਿਆ ਹੈ ਮੈਂ।
ਕੋਈ ਕੰਪੀਟੀਟਿਵ ਐਗਜ਼ਾਮ ਦੀ ਤਿਆਰੀ ਕਰਨਾ ਹੈ, ਫਿਰ ਸਰਕਾਰੀ ਨੌਕਰ ਲੱਗ ਕੇ ਕੋਈ ਚੰਗਾ ਵਿਆਹ ਕਰਨਾ ਹੈ ਆਪਦਾ,
ਹਾਂ, ਹੋਰ
ਫਿਰ ਅਕਲ ਆ ਜਾਏਗੀ।
ਫਿਰ ਅਕਲ ਆ ਜਾਏਗੀ।
ਬਾਲੀ ਬੱਚੇ ਵਾਲੇ ਹੋ ਗਏ ਨਾ ਜਦੋਂ ਕਬੀਲਦਾਰੀ ਚ ਪੈ ਗਏ, ਆਪੇ ਹੀ ਅਕਲ ਆ ਜਾਣੀ ਜਦੋਂ ਸਮਾਜ ਚ ਵਿਚਰਨ ਲੱਗ ਪਏ।
ਹਾਂ, ਸਹੀ ਗੱਲ ਹੈ।
ਹੁਣ ਤਾਂ ਕਦੇ ਵੀਡੀਓ ਬਣਾ ਲਈ, ਕਦੇ ਖੱਪ ਪਾ ਲਈ, ਕਦੇ ਇਹਨੂੰ ਨਿਕਲ ਗਏ, ਕਦੇ ਉਧਰ ਘੁੰਮ ਆਏ।
ਹੁਣ ਤਾਂ ਖੱਪ ਹੀ ਬਣ ਜੋਗੇ ਗਿਆ।
ਚਲੋ ਜੀ, ਆਇਆ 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 ਗੁੱਡੇ, ਇੱਧਰ ਆਇਆ, ਇੱਧਰ, ਇਹ ਇੱਧਰ ਚਲੀਏ। ਚੱਲ ਘਰੇ ਚਲੀਏ, ਹੁਣ ਪੜੀਏ, ਬੜਾ ਟਾਈਮ ਹੋ ਗਿਆ। ਐਕਸਰਸਾਈਜ਼ ਅੱਗੇ ਕਦੇ ਕੀਤੀ ਕੋਈ ਨਹੀਂ, ਹੁਣ ਯਾਦ ਆ ਗਈ, ਪੰਜ ਕੁ ਦਿਨ ਹੋ ਗਏ ਨੇ। ਸਵੈਗ ਸੇ ਕਰੇਂਗੇ ਸਬਕਾ ਸਵਾਗਤ।
ਅੱਜ ਪੰਗੇ ਬਹੁਤ ਆ ਰਹੇ ਨੇ ਮੈਨੂੰ ਹਨਾ।
ਮੁੰਡਾ ਪੜ੍ਹਨ ਲੱਗ ਪਿਆ ਨਾ, ਤਾਂ ਕਰਕੇ।
ਤਾਂ ਹੀ ਹੈ ਨਾ।
ਓ ਓ ਓ ਬੈਂਗ ਬੈਂਗ ਰਿਤਿਕ ਰੋਸ਼ਨ, दिल पे चला है जादू जाने क्यों, बैंग बैंग के घुंघरू टूट गए, के घुंघरू टूट गए।
ਤੇ ਇਹ ਨੱਚਦਾ ਹੋਇਆ ਜਾ ਰਿਹਾ। ਇਹ ਕਹਿੰਦਾ ਨ੍ਰਿਤ vlog ਬਣਾਉਣਾ ਆਪਾਂ, ਨੱਚਣ ਵਾਲਾ ਡਾਂਸ, ਨੱਚਣ ਵਾਲਾ vlog, ਕਿ vlog 'ਚ ਨੱਚਦੇ ਹੀ ਰਹਿਣਾ, ਗੱਲਾਂ ਕਰਦੇ ਨਾਲੇ ਨੱਚਦੇ।
ਰਿਤਿਕ ਰੋਸ਼ਨ ਦਾ।